ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਲਖਮੀਰਆਲ਼ਾ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਔਰ ਇਹ ਸਾਹਮਣੇ ਆਪਣਾ ਬੋਰ ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਬੋਰ ਦੇ ਵਿੱਚ ਪ੍ਰੋਬਲਮ ਇਹ ਹੈਗੀ ਕਿ ਇਹਦੀ ਮੋਟਰ ਆ ਜਿਹੜੀ ਉਹ ਨੀਚੇ ਰਹਿ ਗਈ, ਤੇ ਪਾ ਕੇ ਕੈਮਰਾ ਆਪਾਂ ਚੈੱਕ ਕਰਨਾਗਾ ਵੀ ਮੋਟਰ ਦੀ ਕੀ ਕੰਡੀਸ਼ਨ ਹੈਗੀ ਤੇ ਮੋਟਰ ਬਾਹਰ ਨਿਕਲ ਸਕਦੀ ਹੈ ਨਹੀਂ। ਤੇ ਚੱਲਦੇ ਹੁਣ ਐਲਸੀਡੀ ਕੋਲ ਤੇ ਪਾ ਕੇ ਕੈਮਰਾ ਕਰਦੇ ਚੈੱਕ।
ਹਾਂ, ਨਾਲ ਨਾਲੇ ਦਾ ਮਰਜ਼ੀ ਕਿਹੜਾ ਆ ਜਾਂਦਾ ਮਾਰ ਭੱਜ ਕੇ। ਉਹ ਭਾਵੇਂ ਤੇ ਤਿੰਨ ਤਿੰਨ ਕਿੱਲੇ ਦਾ ਫਰਕ ਹੀ ਪੈਂਦਾ, ਜ਼ਮੀਨ ਤਾਂ ਉਨੀ ਬਣਦੀ ਆ ਸਾਨੂੰ ਵਧੀਆ।
ਹਣੀਆ ਬਾਈ ਨੂੰ ਇੱਧਰ ਭੇਜ ਦੇ,
ਨਾਲੇ ਦਾ ਨਾਲੇ ਦਾ ਮਰਜ਼ੀ ਵੇਚ ਲੈ, ਦਾ ਮਰਜ਼ੀ ਗੇੜਾ ਮਾਰ ਲਾ ਦਾ ਮਾਰ ਵੀ। ਕਿਵੇਂ?
ਆ ਬਾਈ ਨੂੰ ਇੱਧਰ ਭੇਜ ਦੇ।
ਬਾਈ ਨੂੰ ਇੱਧਰ ਭੇਜ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਦੋ ਸੌ ਵੀਹ ਦਸ ਵੀਹ ਆ ਕੋਈ ਉਹ ਤਾਂ ਇੰਨਾ ਨਹੀਂ ਹੋਣਾ, ਪਹਿਲਾਂ ਹੀ ਦੇਖਣਾ ਕਿੰਨਾ ਹੈਗੇ ਨੇ। ਸੱਤ ਫੁੱਟ, ਸੌ ਸੱਠ ਫੁੱਟ ਰੁਪਏ।
ਹੈਲੋ।
ਹੈਲੋ।
ਹਾਂਜੀ ਮਿਸਤਰੀ ਜੀ।
ਪਹੁੰਚਦੇ ਟਾਈਮ ਤੁਸੀਂ ਕੈਮਰਾ ਵਾਲੇ ਥਾਂ ਥਾਂ ਬੈਠੇ ਨੇ, ਫਿਰ ਚੱਕੀ ਜਾਏਗਾ ਸਮਾਨ ਨਾਲ ਹੀ ਬੈਠੇ ਨੇ।
ਬਸ ਆ ਗਿਆ ਬਾਈ ਯਾਰ, ਬਾਹਲਾ ਨਾ ਕਰ ਯਾਰ, ਸਾਨੂੰ ਮਾੜੀ ਜਿਹੀ ਦਿੱਕਤ ਆ ਗਈ ਯਾਰ ਟਾਇਰ 'ਚ।
ਉਹ ਤਾਂ ਠੀਕ ਹੈ, ਕਿਉਂ ਕਹੇ ਨਾ, ਤੈਨੂੰ ਪਤਾ ਤਾਂ ਹੈਗਾ ਹੁਣ ਕਿਉਂ ਮੰਦਾ ਅਗਲਾ ਕਹਿੰਦਾ ਮੈਂ ਚੱਲਦਾ ਇਹਦੇ ਚ।
ਨਾ ਨਾ ਨਾ, ਕੋਈ ਨਾ ਬਾਈ, ਆ ਰਹੇ ਆ ਰਹੇ।
ਹਾਂ, ਆਹ ਚੀਜ਼ ਹੈ।
ਠੀਕ ਹੈ ਬਾਈ।
ਇੱਕੋ ਬੰਦਾ ਤਹਿਸੀਲ ਚ ਲੱਗਿਆ ਹੋਇਆ ਹੈ, ਉੱਥੋਂ ਤੈਨੂੰ ਪਤਾ ਵਾਲੇ ਆਉਂਦੇ ਨੇ।
ਨਾ ਨਾ, ਕੋਈ ਨਾ ਬਾਈ, ਆ ਗਏ। ਠੀਕ ਹੈ ਬਾਈ। ਤੇਰਾ ਫੋਨ ਕਿੱਥੇ ਹੈਗਾ?
ਮੇਰਾ ਫੋਨ ਮੂਹਰੇ ਪਿਆ ਜੀ।
ਆ ਬੋਲੀ ਜਾਂਦਾ, ਚੱਕੀ ਮੜਾ ਉਹ ਹੁਣ ਹਰਮਨ ਕਰੇਗਾ ਤਾਂ ਯਾਰ। ਥੱਲੇ ਕਰ,
ਦੇਖੋ ਟੁੱਟਿਆ ਬੋਰ।
ਥੱਲੇ ਕਰ। ਉਹਦਾ ਪੱਟੇ ਦਾ ਪਿਆ ਪਿਆ ਪਤਾ ਕਿੰਨਾ ਕਿੰਨਾ ਹੋ ਗਿਆ ਬੋਰਾ?
ਉਰੇ ਮੋਟਰ ਅੜਦੀ
ਚੱਲ ਜਾਣ ਦੇ,
ਤਾਈ ਰੇਤਾ ਆਉਂਦਾ ਕਿਰਪਾ ਨਾਲ।
ਜਾਣ ਦੇ, ਜਾਣ ਦੇ, ਜਾਣ ਦੇ, ਲੈ ਜਾਣ ਦੇ। ਕਿੰਨਾ ਹੋ ਗਿਆ ਉਰੇ?
ਇੱਕ ਸੌ ਸੱਠ ਮੋਟਰ ਦੇ ਕੱਲ ਕੁੰਡੀ ਅੜਦੀ ਉਰੇ।
ਚੱਲ ਜਾਣ ਦੇ।
ਜਾਣਦੇ ਜਾਣਦੇ ਜਾਣਦੇ। ਕਿੰਨਾ ਹੋ ਗਿਆ?
ਸਤੱਤਰ
ਇੱਕ ਸੌ।
ਬਹੱਤਰ।
ਚੱਲ ਮੋਟਰ ਕਿੰਨੇ ਤੇ ਖੜੀ ਆ? ਜਾਣਦੇ ਜਾਣਦੇ ਜਾਣਦੇ। ਬੜਾ ਤਾਂ ਜਾ ਕੇ ਸਾਡੀ। ਜਾਣਦੇ ਜਾਣਦੇ ਜਾਣਦੇ। ਪਤਾ ਨਹੀਂ ਫੈਂਟਰ ਦੀ ਯਾਰ ਸਾਰਾ ਇਹ, ਪਤਾ ਨਹੀਂ ਫੈਂਟਰ ਦੀ, ਮੈਨੂੰ ਐ ਨਹੀਂ ਪੱਕਾ ਕਨਫਰਮ ਨਹੀਂ ਹੈਗਾ, ਜ਼ਿਆਦਾ ਹੀ ਨਹੀਂ ਹੈਗਾ।
ਹੂੰ
ਕਾਪੀ ਤੇ ਲਿਖਿਆ, ਕਾਪੀ ਤੇ ਇੱਥੇ ਆ ਜਾਊਗਾ। ਫੈਂਟਰ ਹੈ
ਫਿਲਟਰ
ਆ, ਖੜੀ ਤਾਰ ਵੀ ਪੱਟ, ਫੈਂਟਰ ਹੀ ਪੱਟੇ ਖੜਾ। ਚੱਲ ਜਾਣ ਦੇ। ਕਿੰਨਾ ਹੋ ਗਿਆ?
ਦੋ ਸੌ ਚਾਲੀ ਕਿਵੇਂ ਬਣਦਾ?
ਚੱਲ ਜਾਣ ਦੇ
ਪੁਆਇੰਟ ਤਾਂ ਡੇਢ ਦੀ ਹੈ।
ਭਾਈ, ਤਾਰ ਦੇ ਇੱਧਰੋਂ। ਚੱਲ ਚੱਲ, ਉਧਰ ਹੀ ਜਾਂਦੀ। ਚੱਲ ਬਾਹਰ ਰਹਿਣ ਦੇ,
ਹੈ
ਰਹਿਣ ਦੇ ਬਸ।
ਫਿਲਟਰ ਚ।
ਕੀ ਹੋਇਆ?
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਕੱਢ ਦੇ ਬਾਰੇ ਉਹ ਬਸ।
ਲਓ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ, ਕਰਦੇ ਤਾਰ ਇਕੱਠੀ ਤੇ ਫਿਰ ਕਰਾਉਣੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਹਾਂ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੇ ਅੱਜ ਜੀ ਆਪਣਾ ਲਖਮੀਰ ਵਾਲਾ।
ਹਾਂਜੀ।
ਤੇ ਉਰੇ ਮੋਟਰ ਡਿੱਗੀ ਤੇ ਮੋਟਰ ਦਾ ਕੋਈ ਪਤਾ ਨਹੀਂ ਲੱਗ ਰਿਹਾ ਸੀ ਵੀ ਕੀ ਗੱਲਬਾਤ ਹੈ। ਬੋਰ ਵੇਲਾ ਤੇ ਤਕਰੀਬਨ ਕਹਿੰਦੇ ਮੋਟਰ ਕੱਢਣੀ ਆ ਬਾਈ।
ਹਾਂਜੀ।
ਤੇ ਮੋਟਰ ਵੀ ਦੋ ਤਿੰਨ ਬੰਦੇ ਕੱਢਣ ਦੇ, ਉਹਦਾ ਮਿਹਨਤ ਪੱਲੇ ਨਹੀਂ ਪਈ। ਉਹ ਤੋਂ ਬਾਅਦ ਚਲੋ ਬਾਈਆਂ ਨੇ ਕਿਹਾ ਵੀ ਕੈਮਰਾ ਮਰਵਾ ਕੇ ਦੇਖਦੇ ਹਾਂ ਆਪਾਂ, ਬੋਰ ਚੈੱਕ ਤਾਂ ਕਰਵਾ ਲਈ ਕਰਾਂ।
ਹਾਂਜੀ।
ਹੁਣ ਚੈੱਕ ਕਰਵਾ ਕੇ ਦੇਖਿਆ ਬੋਰ ਜੀ ਉੱਤੋਂ ਪਾਟਿਆ ਪੈ ਗਿਆ, ਦਸ ਪੰਦਰਾਂ ਫੁੱਟ ਪਾਟਿਆ ਪਿਆ ਬੋਰ। ਕੁੰਡੀਆਂ ਪਾ ਪਾ ਕੇ ਬੋਰ ਮੰਨ ਲਓ ਮਿਸਤਰੀ ਤੋਂ ਪਾਟ ਗਿਆ ਜਾਂ ਪਹਿਲਾਂ ਦਾ ਪੱਟਿਆ ਹੋਇਆ ਸੀਗਾ।
ਹਾਂਜੀ।
ਉਹਦੇ ਕਰਕੇ ਮੋਟਰ ਤਾਂ ਨਿਕਲਦੀ ਨਹੀਂ ਹੈਗੀ। ਜੇ ਪਤਲੇ ਡਾਈ ਦੀ ਛੋਟੀ ਮੋਟਰ ਪਾ ਕੇ, ਕੋਈ ਦਸ ਦੋ ਦੀ ਮੋਟਰ ਪਾ ਕੇ ਮੰਨ ਲਓ ਪਾਣੀ ਦਾ ਸਰਕਲ ਡੰਗ ਲੈ ਸਕਦਾ ਹੈਗਾ।
ਠੀਕ ਹੈ ਜੀ।
ਇਹ ਬਾਈ ਨੂੰ ਦੱਸਤਾ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਬੋਰ ਦੇ ਸੰਬੰਧ ਵਿੱਚ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।